ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਪਿਛਲੇ ਕਈ ਦਿਨਾਂ ਤੋਂ ਧਰਤੀ ਦੇ ਵੱਲ ਕੋਈ ਨਾ ਕੋਈ ਐਸਟਰੋਇਡ ਆ ਰਿਹਾ ਹੈ। ਇੱਕ ਵਾਰ ਫੇਰ ਤੋਂ ਦੋ ਗ੍ਰਹਿ ਧਰਤੀ ਦੇ ਵੱਲ ਵਧ ਰਹੇ ਨੇ। ਅੱਜ 24 ਸਤੰਬਰ ਦੀ ਰਾਤ ਨੂੰ ਦੋਵੇਂ ਗ੍ਰਹਿ ਧਰਤੀ ਦੇ ਬਹੁਤ ਨੇੜਿਓਂ ਲੰਘਣਗੇ। ਹਾਲਾਂਕਿ ਇਹਨਾਂ ਦੋਵਾਂ ਦੇ ਧਰਤੀ ਦੇ ਨਾਲ ਟਕਰਾਉਣ ਦੀ ਸੰਭਾਵਨਾ ਬਹੁਤ ਘੱਟ ਜਤਾਈ ਜਾ ਰਹੀ ਹੈ, ਪਰ ਫਿਰ ਵੀ ਵਿਗਿਆਨੀਆਂ ਨੇ ਧਰਤੀ ਦੇ ਨੇੜੇ ਤੋਂ ਲੰਘਣ ਉੱਤੇ ਭੂਚਾਲ ਅਤੇ ਤੂਫਾਨ ਵਰਗੀਆਂ ਘਟਨਾਵਾਂ ਦੇ ਝਟਕੇ ਮਹਿਸੂਸ ਕਰਨ ਦੀ ਸੰਭਾਵਨਾ ਜਤਾਈ ਹੈ। ਇਹਨਾਂ ਗ੍ਰਹਿਾਂ ਨੂੰ ਧਰਤੀ ਦੇ ਨੇੜਿਓਂ ਲੰਘਦੇ ਵੀ ਦੇਖਿਆ ਜਾ ਸਕਦਾ ਹੈ। ਦੱਸਦੇ ਕਿ ਇੱਕ ਰਿਪੋਰਟ ਦੇ ਅਨੁਸਾਰ ਇੱਕ ਐਸਟਰੋਇਡ ਦਾ ਨਾਮ 2024 RO11 ਹੈ, ਜੋ ਲਗਭਗ 120 ਫੁੱਟ ਹੈ ਅਤੇ ਧਰਤੀ ਦੇ ਵੱਲ ਬਹੁਤ ਹੀ ਤੇਜ਼ੀ ਦੇ ਨਾਲ ਆ ਰਿਹਾ ਹੈ। ਦੂਜੇ ਐਸਟਰੋਇਡ ਦਾ ਨਾਮ 2020 GE ਹੈ, ਜੋ ਕਿ ਲਗਭਗ 26 ਫੁੱਟ ਹੈ, ਜੋ ਉਹ ਵੀ 4,10,000 ਮੀਲ ਦੀ ਦੂਰੀ ਤੋਂ ਧਰਤੀ ਦੇ ਨੇੜੇ ਤੋਂ ਲੰਘੇਗਾ। ਇਹ ਦੂਜੀ ਧਰਤੀ ਅਤੇ ਚੰਦਰਮਾ ਦੇ ਵਿਚਕਾਰ ਦੂਰੀ ਦੇ ਨਾਲੋਂ ਥੋੜ੍ਹਾ ਵੱਧ ਹੈ। ਨਾਸਾ ਦੀ ਜੈਟ ਪ੍ਰੋਪਲਸ਼ਨ ਲੈਬ ਇਹਨਾਂ ਗ੍ਰਹਿਾਂ ਉੱਤੇ ਨਜ਼ਰ ਰੱਖ ਰਹੀ ਹੈ। ਹਾਲਾਂਕਿ ਦੋਵੇਂ ਗ੍ਰਹਿਾਂ ਉੱਤੇ ਧਰਤੀ ਨੂੰ ਕੋਈ ਖਤਰਾ ਨਹੀਂ ਹੈ, ਪਰ ਲੋਕ ਵਿਸ਼ੇਸ਼ ਦੂਰਬੀਨ ਦੇ ਨਾਲ ਉਹਨਾਂ ਨੂੰ ਦੇਖ ਸਕਦੇ ਨੇ। ਕੱਲ 25 ਸਤੰਬਰ ਦੀ ਰਾਤ ਨੂੰ ਵੀ ਇੱਕ ਐਸਟਰੋਇਡ 2024 RK7 ਧਰਤੀ ਦੇ ਨੇੜੇ ਤੋਂ ਲੰਘੇਗਾ ਅਤੇ ਇਸ ਦਾ ਵਿਆਸ ਲਗਭਗ 100 ਫੁੱਟ ਹੈ। ਤੁਹਾਨੂੰ ਦੱਸ ਦਈਏ ਕਿ ਐਸਟਰੋਇਡ ਧਾਤਾਂ ਅਤੇ ਖਣਿਜਾਂ ਦਾ ਮਿਸ਼ਰਣ ਹਨ ਅਤੇ ਚੱਟਾਨਾਂ ਵਰਗੇ ਦਿਖਾਈ ਦਿੰਦੇ ਨੇ। ਗ੍ਰਹਿ ਗ੍ਰਹਿਆਂ ਦੇ ਆਲੇ ਦੁਆਲੇ ਘੁੰਮਦੇ ਰਹਿੰਦੇ ਨੇ ਅਤੇ ਕੁਝ ਗ੍ਰਹਿ ਧਰਤੀ ਦੇ ਨੇੜੇ ਤੇੜੇ ਤੋਂ ਵੀ ਲੰਘਦੇ ਨੇ, ਜਦੋਂ ਕਿ ਕੁਝ ਘੁੰਮਦੇ ਹੋਏ ਧਰਤੀ ਦੇ ਵਾਯੂਮੰਡਲ ਦੇ ਵਿੱਚ ਆਉਂਦੇ ਨੇ। ਫਿਰ ਉਹਨਾਂ ਨੂੰ ਉਲਕਾ ਕਿਹਾ ਜਾਂਦਾ ਹੈ ਅਤੇ ਲੋਕ ਉਹਨਾਂ ਨੂੰ ਨੰਗੀ ਅੱਖ ਦੇ ਨਾਲ ਵੀ ਦੇਖ ਸਕਦੇ ਨੇ। ਇਹ ਉਲਕਾ ਅਸਮਾਨ ਦੇ ਵਿੱਚ ਚਮਕਦਾਰ ਰੋਸ਼ਨੀ ਦੇ ਰੂਪ ਵਿੱਚ ਦੇਖੇ ਜਾ ਸਕਦੇ ਨੇ। ਐਸਟਰੋਇਡ ਸੂਰਜੀ ਸਿਸਟਮ ਦੇ ਅਵਸ਼ੇਸ਼ ਹਨ, ਜੋ ਕਿ 4.6 ਬਿਲੀਅਨ ਸਾਲ ਪਹਿਲਾਂ ਬਣਿਆ ਹੋਇਆ ਸੀ। ਜਦੋਂ ਗ੍ਰਹਿ ਆਪਣੀ ਸ਼ਕਲ ਦੇ ਵਿੱਚ ਆ ਰਹੇ ਸਨ ਤਾਂ ਮਿੱਟੀ ਅਤੇ ਗੈਸ ਦੇ ਕਣ ਇੱਕ ਦੂਜੇ ਦੇ ਨਾਲ ਟਕਰਾ ਗਏ ਅਤੇ ਗ੍ਰਹਿਆਂ ਦੇ ਛੋਟੇ-ਛੋਟੇ ਟੁਕੜੇ ਬਣ ਗਏ, ਜਿਨ੍ਹਾਂ ਨੂੰ ਐਸਟਰੋਇਡ ਕਿਹਾ ਜਾਂਦਾ ਹੈ। ਜ਼ਿਕਰਯੋਗ ਹੈ ਕਿ ਜ਼ਿਆਦਾਤਰ ਗ੍ਰਹਿ ਜੁਪੀਟਰ ਦੀ ਪੱਟੀ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦੀ ਗੰਭੀਰਤਾ ਨੇ ਇਹਨਾਂ ਗ੍ਰਹਿਾਂ ਨੂੰ ਗ੍ਰਹਿ ਨਹੀਂ ਬਣਨ ਦਿੱਤਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।